ਤਿਆਰ ਹੁੰਦਾ ਜੀ ਉਹ, ਫਿਰ ਉਹ ਭੱਠੀ ਜੈਕ ਲੱਗੇ ਹੋਏ ਨੇ ਜੀ ਉਹ 'ਚ ਬਹੁਤ ਬੜੇ ਬੜੇ, ਉਹ ਫਿਰ ਚੱਕ ਉੱਪਰ ਨੂੰ ਚੱਕ ਦਿੰਦੇ ਨੇ ਜੀ। ਫਿਰ ਆਹ ਜਿਹੜੀ ਬਾਲਟੀ ਹੈ ਜੀ, ਇਹਦੇ ਵਿੱਚ ਪਲਟੀ ਹੋ ਜਾਂਦਾ। ਕਰੇਨਾਂ ਨੇ ਜੀ ਉੱਪਰ ਬਹੁਤ ਬੜੀਆਂ ਬੜੀਆਂ, ਕਰੇਨਾਂ ਦੇ ਨਾਲ ਚੱਕ ਕੇ ਆਹ ਸੀ ਇਹਨੂੰ ਸੀਸੀਐਮ ਕਹਿੰਦੇ ਆ ਜੀ, ਇਹਦੇ ਉੱਪਰ ਲਿਆ ਕੇ ਰੱਖ ਦਿੰਦੇ ਆ ਜੀ। ਇਹਦੇ ਉੱਪਰ ਲਿਆ ਕੇ ਰੱਖ ਕੇ ਫਿਰ ਉਹ ਪਾਣੀ ਮਤਲਬ ਕਿ ਇੱਥੇ ਥੱਲੇ ਗਿਰਦਾ। ਇੱਕ ਉਹ ਸਾਹਮਣੇ ਟੈਂਡੀਸ ਹੈ ਜੀ, ਉਹਨੂੰ ਕਹਿੰਦੇ ਟੈਂਡੀਸ। ਉਹ ਇੱਕ ਸਮਝ ਲਓ ਟੱਪ ਵਾਂਗ ਹੁੰਦੀ ਹੈ ਜੀ, ਉਹਦੇ ਵਿੱਚ ਸਾਰਾ ਗਿਰਦਾ। ਉਹ ਫਿਰ ਥੱਲੇ ਮਤਲਬ ਕਿ ਉਹਦੇ ਬੰਦੇ ਲੇਬਰ ਹੁੰਦੀ ਹੈ ਜੀ ਉਰੇ, ਉਹ ਫਿਰ ਥੱਲੇ ਆਉਂਦਾ ਜੀ ਇੱਥੋਂ ਹੌਲੀ ਹੌਲੀ ਐਵੇਂ ਹੀ ਆ ਜੈਕਾਂ ਦੇ ਨਾਲ ਤਾਂਹ ਨੂੰ ਆ ਗਿਆ ਜੀ ਇੱਕ ਵਾਰੀ। ਆਹ ਜਿਹੜੇ ਜੈਕ ਨੇ ਇਹਨਾਂ ਨਾਲ ਤਾਂਹ ਨੂੰ ਆ ਜਾਂਦਾ ਜੀ। ਫਿਰ ਆਹ ਕੈਂਚੀਆਂ ਨੇ ਜੀ ਦੋ, ਇੱਕ ਆਹ ਕੈਂਚੀ ਹੈ, ਇੱਕ ਉਹ ਕੈਂਚੀ ਹੈ। ਇਹ ਦੋਨੇ ਕੈਂਚੀਆਂ ਨੇ। ਜਿੰਨਾ ਕੁ ਸਾਨੂੰ ਮਤਲਬ ਮਾਲ ਚਾਹੀਦਾ ਹੋਊਗਾ ਕਿ ਪੰਜ ਮੀਟਰ, ਛੇ ਮੀਟਰ, ਸੱਤ ਮੀਟਰ, ਜੋ ਵੀ ਚਾਹੀਦਾ, ਮਤਲਬ ਤਿੰਨ ਮੀਟਰ, ਢਾਈ ਮੀਟਰ, ਫਿਰ ਉਹ ਉਵੇਂ ਵੱਢ ਕੇ, ਜਿਵੇਂ ਆਹ ਹੁਣ ਆਹ ਪਿਆ ਜੀ ਕੁਛ ਵਿੱਚ ਇਹਦੇ ਚਾਰ ਮੀਟਰ ਪਿਆ ਜੀ, ਪੰਜ ਮੀਟਰ ਵੀ ਪਿਆ, ਆਹ ਛੇ ਮੀਟਰ ਪਿਆ ਜੀ ਉਰੇ। ਅਤੇ ਇਹ ਫਿਰ ਵੱਢ ਕੇ ਅੱਗੇ ਜਾਂਦਾ ਜੀ। ਇਹਦਾ ਫਿਰ ਅਸੀਂ ਪੱਤਰਾ ਬਣਾਉਂਦੇ ਹਾਂ ਜੀ। ਬਹੁਤ ਪਰਮਾਤਮਾ ਨੇ ਹੱਥ ਫੜਿਆ ਜੀ, ਮਤਲਬ ਕਿ ਮਿਹਨਤ ਕਰਨ ਦੇ ਨਾਲ। ਕਹਿੰਦੇ ਨੇ ਜੀ ਮਿਹਨਤ, ਲੋਕ ਕਹਿੰਦੇ ਨੇ ਕਿ ਗਲਤ ਵੀਡੀਓ ਪਾਉਂਦਾ, ਲੇਕਿਨ ਮੈਂ ਕਹਿੰਦਾ ਜੀ ਮਿਹਨਤ ਕਰਨ ਦੇ ਨਾਲ ਵੀ ਪਰਮਾਤਮਾ ਸਭ ਕੁਝ ਦਿੰਦਾ। ਸਹੀ ਤਰੀਕੇ ਨਾਲ, ਨੀਅਤ ਨਾਲ ਮਿਹਨਤ ਕਰੀ ਹੋਵੇ ਤਾਂ ਜੀ ਸਾਰਾ ਕੁਛ ਮਿਲਦਾ। ਹੁਣ ਬੰਦ ਹੈ ਜੀ ਇਸ ਟਾਈਮ, ਲਾਈਟ ਕੱਟ ਹੈ ਜੀ, ਰਾਤ ਦਾ ਟਾਈਮ ਹੈ ਜੀ, ਕੁਛ ਦੋ ਤੇਤੀ ਹੋਏ ਹੋਏ ਨੇ ਜੀ ਇਸ ਟਾਈਮ, ਦੋ ਤੇਤੀ ਦਾ ਟਾਈਮ ਹੈ ਜੀ। ਸਾਰੇ ਸੁੱਤੇ ਪਏ ਨੇ ਜੀ ਟੋਟਲੀ ਬੰਦੇ ਜੀ। ਉਹ ਭੱਠੀ ਹੈ ਜੀ ਸਾਹਮਣੇ, ਮੈਂ ਜ਼ੂਮ ਕਰਕੇ ਦਿਖਾ ਦਿੰਦਾ ਜੀ। ਅੱਗ ਨਿਕਲ ਰਹੀ ਹੈ ਵੈਸੇ ਹਜੇ ਵੀ ਉਹਦੇ 'ਚ, ਕਿਉਂਕਿ ਉਹ ਨਾ ਜੀ ਉਹਦੇ 'ਚ ਕਰੰਟ ਹੁੰਦਾ ਜੀ, ਅਤੇ ਉਹ ਬੰਦ ਹੋਣ ਤੋਂ ਬਾਅਦ ਵੀ ਬਹੁਤ ਟਾਈਮ ਮਤਲਬ ਕਿ ਚੱਲਦੀ ਰਹਿੰਦੀ ਹੈ ਜੀ ਉਹ। ਦੇਖੋ ਚੰਗਿਆੜੇ ਨਿਕਲ ਰਹੇ ਨੇ ਜੀ ਉਹ 'ਚੋਂ। ਪੰਜ ਹੁਣ ਗਿਆਰਾਂ ਵਜੇ ਦੀ ਲਾਈਟ ਗਈ ਵੀ ਹੈ ਜੀ, ਠੀਕ ਹੈ ਜੀ। ਅਤੇ ਉਹ ਫਿਰ ਉਹਦੇ ਚੱਲੀ ਜਾਂਦਾ ਜੀ ਫਿਰ ਉਹਦੇ ਨਾਲ ਐਵੇਂ, ਮਤਲਬ ਕਿ ਉਹ 'ਚ ਇੰਨੀ ਕੁ ਪਾਵਰ ਹੈ ਜੀ ਉਹਦੇ ਵਿੱਚ ਇੰਨੀ ਕੁ ਕਿ ਉਹਨੇ ਭੱਠੀ ਨੇ ਚੱਲੀ ਜਾਣਾ ਜੀ। ਇੱਕ ਨੂੰ ਮੈਂ ਉੱਥੇ ਕੋਲ ਜਾ ਕੇ ਦਿਖਾਉਂਦਾ ਜੀ। ਆਹ ਨੈਡਲ ਹੈ ਜੀ, ਇਹਨੂੰ ਐਵੇਂ ਤਿਆਰ ਕਰਦੇ ਨੇ, ਇਹਦੇ ਵਿੱਚ ਮਤਲਬ ਮਿੱਟੀ ਭਰ ਕੇ ਅੰਦਰ ਵਾਲੀ ਸਾਈਡ ਸਾਈਡਾਂ 'ਤੇ, ਫਿਰ ਇਹ ਤਿਆਰ ਹੋ ਜਾਂਦਾ ਜੀ ਇਹ। ਆਹ ਬਾਲਟੀ ਹੈ ਜੀ ਇੱਕ, ਜਿਵੇਂ ਟਾਪਾ ਲਾ ਲਓ ਇਹ, ਇਹਦੇ ਵਿੱਚ ਮਾਲ ਕਰਦਾ ਜੀ। ਆਹ ਦੇਖੋ ਜੀ, ਆਹ ਬਾਲਟੀ ਹੈ ਜੀ, ਜਿਹ 'ਚ ਮਤਲਬ ਕਿ ਲੋਹਾ ਪਿਘਲਿਆ ਹੋਇਆ ਆਉਂਦਾ ਜੀ। ਇਹਨੂੰ ਇਹਦੇ ਉੱਪਰ ਰੱਖ ਦਿੰਦੇ ਨੇ ਜੀ ਉਰੇ, ਫਿਰ ਥੱਲੇ ਆਉਂਦਾ ਜੀ। ਆਹ ਉਰੇ ਲਾਈਨ ਨੂੰ ਤਿਆਰ ਖੜਾ ਜੀ ਉਰੇ, ਜਦੋਂ ਮਤਲਬ ਕਿ ਹੀਟ ਆਊਗੀ, ਚੱਲੂਗੀ ਭੱਠੀ ਤੇ ਫੇਰ ਆਊਗੀ ਜੀ ਇਹ, ਚੱਲੂਗਾ ਫਿਰ। ਹਜੇ ਲਾਈਟ।